ਇਲਾਕਿਆਂ ਦੇ ਵਿੱਚ ਆਇਆ, ਪਿੰਡ ਘੋਨੇ ਵਾਲਾ ਜਿੱਥੇ ਆਪਾਂ ਖੜੇ ਆ, ਤੇ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ। ਤਕਰੀਬਨ 12-12, 14-14 ਫੁੱਟ ਤੱਕ ਪਾਣੀ ਚੜ ਗਿਆ ਸੀਗਾ। ਲੋਕਾਂ ਨੇ ਬੜੀ ਹਿੰਮਤ ਕੀਤੀ, ਸਰਕਾਰ ਦਾ ਸਹਿਯੋਗ ਰਿਹਾ। ਧਾਲੀਵਾਲ ਸਾਹਿਬ ਖੁਦ ਆਪ, ਕਿਉਂਕਿ ਇਹਨਾਂ ਦਾ ਹਲਕਾ ਪੈਂਦਾ, ਆਪ ਗਰਾਊਂਡ ਦੇ ਉੱਪਰ ਰਹੇ, ਸਾਰੇ ਨਗਰ ਵਾਲਿਆਂ ਨੇ ਹਿੰਮਤ ਮਾਰੀ। ਨੁਕਸਾਨ ਬੇਸ਼ੱਕ ਬਹੁਤ ਹੋਇਆ, ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹਾਂ ਨੇ ਵੀ ਸਾਰੇ ਰਿਕਾਰਡ ਤੋੜਤੇ, ਪਿੱਛੋਂ ਜਿਹੜਾ ਪਾਣੀ ਆਇਆ ਹੈ, ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ। ਪਰ ਜਿਵੇਂ ਕਹਿੰਦੇ ਨੇ ਵੀ ਕੁਦਰਤ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ, ਪਰ ਫਿਰ ਵੀ ਇੰਨਾ ਸ਼ੁਕਰ ਕਿ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ ਇੱਕ ਦੂਜੇ ਦਾ। ਸਰਕਾਰ ਵੀ ਪਹਿਲੇ ਦਿਨੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੜੀ ਸਤਰਕ ਸੀਗੀ। ਸਾਡੇ ਸਾਰੇ cabinet minister on ground field ਦੇ ਵਿੱਚ ਸੀਗੇ, ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਵੀ ਬੜਾ ਉਪਰਾਲਾ ਕੀਤਾ। ਸੋ ਨੁਕਸਾਨ ਚਾਹੇ ਵੱਡਾ ਹੈ, ਪਰ ਫਿਰ ਵੀ ਮੈਂ ਅੱਜ ਇੱਥੇ ਦੌਰਾ ਕਰਨ ਲਈ ਆਇਆ। ਧਾਲੀਵਾਲ ਸਾਹਿਬ ਔਰ ਈਟੀਓ ਸਾਹਿਬ ਨਾਲ ਨੇ, ਸਾਰੀ ਸੰਗਤ ਨਾਲ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਡ ਪਰਿਵਾਰਾਂ ਦੇ ਨਾਲ, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਕਿਸੇ ਦਾ ਜੋ ਫਸਲਾਂ ਦਾ, ਜਿਵੇਂ ਧਾਲੀਵਾਲ ਸਾਹਿਬ ਨੇ ਦੱਸਿਆ, ਤਕਰੀਬਨ 30,000 ਏਕੜ ਦੇ ਕਰੀਬ ਨੁਕਸਾਨ ਹੈ ਜਿਹੜਾ ਇਕੱਲੇ ਅਜਨਾਲੇ ਦੇ ਵਿੱਚ ਹੋਇਆ ਹੈ। ਸੋ ਇਹ ਸਾਰੀਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ, ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਇਸ ਮੁਸ਼ਕਲ ਦੀ ਘੜੀ, ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ। ਸੋ ਮੈਂ ਇਹੀ ਅੱਜ ਸਾਰੇ ਪਿੰਡ ਘੋਨੇਵਾਲ ਦੇ ਵਾਸੀਆਂ ਨੂੰ ਔਰ ਬਾਕੀ ਸਾਰੇ ਇਲਾਕਿਆਂ ਦੇ ਜਿੱਥੇ ਤੇ ਪਾਣੀ ਦੀ ਮਾਰ ਪਈ ਹੈ, ਸਾਰਿਆਂ ਨੂੰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਿਲਕੁਲ ਬੇਫਿਕਰ ਰਹੋ, ਸਰਕਾਰ ਤੁਹਾਡੇ ਨਾਲ ਖੜੀ ਹੈ, ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਹੈ ਜਿਹੜਾ ਉਹ ਕਰਾਂਗੇ।